ਹੈਲੋ, ਹਾਂਜੀ ਹਾਂਜੀ, ਵੈਦ ਹੀ ਬੋਲਦਾ। ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ। ਆ ਤੁਸੀਂ ਮੁੰਡੇ ਨਾਲ ਗੱਲ ਕਰਾਓ ਮੇਰੀ, ਇੱਥੇ ਕਲੀਨਿਕ ਤੇ ਮੁੰਡਾ ਫਿਰਦਾ ਹੋਣਾ। ਉਹ ਹਾਂ ਵੀ ਛੋਟੇ, ਜਿੰਨੇ ਵੀ ਮਰੀਜ਼ ਆਏ ਆ ਨਾ, ਸਾਰਿਆਂ ਦੀਆਂ ਪਰਚੀਆਂ ਕੱਟ ਕੇ ਰੱਖ ਲੈ, ਮੈਂ ਅੱਧੇ ਕੁ ਘੰਟੇ ਦੇ ਵਿੱਚ ਆ ਗਿਆ ਤੇਰੇ ਕੋਲੇ। ਪਾਣੀ ਪੂਣੀ ਪਿਆ ਮਰੀਜ਼ਾਂ ਨੂੰ, ਮੈਂ ਆ ਗਿਆ। ਮਾੜਾ ਜਿਹਾ ਦੱਸ ਦੀ ਵੈਦ ਸਾਹਿਬ ਇੱਥੇ ਗਏ ਆ, ਆ ਜਾਂਦੇ, ਮੈਂ ਅੱਧੇ ਘੰਟੇ ਚ ਆ ਗਿਆ ਤੇਰੇ ਕੋਲੇ। ਹਾਂ ਹਾਂ, ਕੱਟ ਲਾ, ਕੱਟ ਲਾ ਪਰਚੀਆਂ,
ਕਾਹਦੇ ਕਾਹਦੇ ਵੈਦ ਬਣੇ ਬੈਠੇ ਆ ਬਾਈ?
ਕੱਟ ਕੇ ਪਰਚੀਆਂ ਰੱਖ, ਮੈਂ ਆ ਗਿਆ ਬਸ। ਵੈਦ ਬਾਈ ਤੈਨੂੰ ਨਹੀਂ ਪਤਾ, ਆਪਾਂ ਬਾਈ ਕਰੋਨਾ ਵੇਲੇ ਕਰੋਨਾ ਦੀ ਦਵਾਈ ਬਣਾਈ ਸੀਗੀ, ਤੇ ਹੁਣ ਆਪਾਂ ਡੇਂਗੂ ਦੀ ਦਵਾਈ ਦਿੰਨੇ ਆ, ਤੇ ਸੈੱਲ ਸੁੱਲ ਜਿਹਦੇ ਵਧੇ ਘਟੇ ਹੋਣ।
ਨਹੀਂ, ਮੈਨੂੰ ਨਹੀਂ ਪਤਾ। ਅੱਛਾ। ਨਹੀਂ, ਇਹ ਤਾਂ ਪੁੰਨ ਦਾ ਕੰਮ ਹੀ ਆ।
ਹਾਂ, ਉਹਨਾਂ ਦਾ ਬਾਈ ਹੁਣ ਤੜਕੇ ਹਿਸਾਬ ਨਾਲ ਡੇਢ ਸੌ ਮਰੀਜ਼ ਸੀਗਾ, ਡੇਢ ਸੌ ਮਰੀਜ਼ ਤੋਰ ਕੇ ਮਸਾਂ ਵਿਹਲਾ ਹੋਇਆ।
ਅੱਛਾ।
ਮੁੜ ਕੇ ਫਿਰ ਜਿਹੜੀ ਸ਼ਾਮ ਵਾਲੀ ਸ਼ਿਫਟ ਆ, ਉਹ ਦੁਬਾਰਾ ਫੇਰ ਚੱਲ ਪੈਂਦੀ ਆ।
ਤੇ ਕਿੰਨੇ ਬੰਦੇ ਮਾਰਤੇ?
ਮਾਰਤੇ ਨਹੀਂ ਯਾਰ, ਬੰਦਿਆਂ ਨੂੰ ਤਾਂ ਆਪਾਂ ਬਚਾਉਣੇ ਆ, ਮਾਰਨੇ ਥੋੜਾ।
ਅੱਛਾ।
ਦਵਾਈ ਦਿੰਨੇ ਆ ਯਾਰ ਬਣਾ ਕੇ ਪੂਰੀ ਵਧੀਆ।
ਨਹੀਂ ਕੀ ਆ, ਮੈਂ ਕਿਹਾ ਬੰਦੇ ਮਾਰ ਡਾਕਟਰ ਬਣ ਗਿਆ ਹੋਵੇ।
ਨਹੀਂ ਨਹੀਂ, ਬੰਦੇ ਮਾਰ ਹਜੇ ਤਾਂ ਨਹੀਂ ਬਣੇ, ਆਪਣੇ ਕੋਲ ਤਾਂ ਨੁਸਖੇ ਬਹੁਤ ਬਾਈ ਘੈਂਟ ਤੋਂ ਘੈਂਟ ਆ। ਆਪਾਂ ਜੜੀ ਬੂਟੀ ਸਾਰੀ ਰਾਜਸਥਾਨ ਚੋਂ ਲਿਆਉਣੇ ਆ, ਟਿੱਬਿਆਂ ਚੋਂ ਭਾਲ ਕੇ।
ਤੇ ਇਹ ਇਹ ਡੇਂਗੂ ਦੀ ਦਵਾਈ ਕਿੱਥੋਂ ਬਣਾ ਕੇ ਲਿਆਂਦੀ?
ਡੇਂਗੂ ਦੀ ਦਵਾਈ ਉਹ ਸੀ ਯਾਰ, ਮੈਂ ਤੇ ਇੱਕ ਮੇਰਾ ਬੇਲੀ ਸੀਗਾ, ਅਸੀਂ ਰਾਜਸਥਾਨ ਚ ਗਏ।
ਅੱਛਾ।
ਅਸੀਂ ਰਾਜਸਥਾਨ ਚ ਜਾਈ ਜਾਂਦੇ ਆ ਤੇ ਮੈਨੂੰ ਆਦਾ ਵੀ ਮਾੜਾ ਮੋਟਾ ਤਾਂ ਆਪਾਂ ਦਵਾਈ ਦੱਪੇ ਦਾ ਕੰਮ ਪਹਿਲਾਂ ਵੀ ਜਾਣਦੇ ਸੀਗੇ ਦੇਸੀ।
ਅੱਛਾ, ਆ ਦੇਸੀ ਫਿਰ ਨੁਸਖੇ ਹੈਗੇ ਆ ਨਾ।
ਹਾਂ, ਆਪਣੇ ਕੋਲ ਗ੍ਰੰਥ ਪਿਆ ਬਾਈ, ਉਹ ਪੁਰਾਣਾ ਕੋਈ ਮੈਨੂੰ ਸਾਧੂ ਸੰਤ ਮਿਲਿਆ ਸੀ, ਉਹ ਦੇ ਗਿਆ, ਉਹਦੇ ਚੋਂ ਪੜ੍ਹ ਕੇ ਦਵਾਈਆਂ ਤਿਆਰ ਕਰ ਲਈਦੀਆਂ।
ਠੀਕ ਹੈ।
ਪਰ ਫੋਕਸ ਆਪਣਾ ਹੁਣ ਕੱਲਾ ਡੇਂਗੂ ਤੇ ਹੀ ਆ, ਕੱਲੇ ਡੇਂਗੂ ਤੇ ਹੀ ਆ।
ਠੀਕ ਹੈ। ਇਕੱਲੇ ਡੇਂਗੂ ਦਾ ਹੀ ਆ? ਨਹੀਂ, ਇਹ ਵੀ ਪੁੰਨ ਦਾ ਕੰਮ ਹੀ ਆ।
ਹਾਂ, ਦਵਾਈਆਂ ਹਰ ਤਰ੍ਹਾਂ ਦੀਆਂ ਕਰ ਲਈਦੀਆਂ ਤਿਆਰ, ਪਰ ਫੋਕਸ ਆ ਕੱਲਾ ਡੇਂਗੂ ਤੇ ਹੀ ਆ, ਕੱਲੇ ਡੇਂਗੂ ਤੇ।
ਇਕੱਲੇ ਡੇਂਗੂ ਦਾ ਹੀ।
ਰਿਸਰਚ ਬਹੁਤ ਆ ਬਾਈ ਮੇਰੀ ਇੱਥੇ।
ਨਹੀਂ, ਫਿਰ ਦਵਾਈ ਕਿਵੇਂ ਬਣਾਈ ਡੇਂਗੂ ਦੀ?
ਦਵਾਈ ਤਾਂ ਦੱਸੀ ਜਾਂਦਾ ਨਾ, ਰਾਜਸਥਾਨ ਦੇ ਵਿੱਚ ਜਾਂਦੇ ਸੀ ਅਸੀਂ ਬਾਈ, ਤੇ ਨਾਲ ਦਾ ਮੇਰਾ ਚੇਲਾ ਆਂਦਾ ਵੀ ਚਾਹ ਪੀਣੀ ਆ, ਚਾਹ ਪੀਣੀ ਆ, ਤੇ ਰੋਈ ਵੀ ਆ ਬਾਣ।
ਅੱਛਾ। ਅੱਛਾ, ਰਾਜਸਥਾਨ ਚ ਟਿੱਬੇ ਟਿੱਬੇ ਹੋਣਗੇ।
ਉਹ ਟਿੱਬੇ ਟਿੱਬੇ ਬਾਈ, ਨਾ ਬੰਦਾ ਨਾ ਬੰਦੇ ਦੀ ਜਾਤ ਉੱਥੇ, ਕਿਸੇ ਪਾਸੇ ਕੁਛ ਨਾ ਦੱਸੇ।
ਅੱਛਾ।
ਤੇ ਮੈਂ ਚੁੱਪ ਕਰਕੇ ਨਾ ਉਹਦੀ ਗੱਲ ਸੁਣੀ।
ਅੱਛਾ।
ਥੋੜੇ ਚਿਰ ਤੋਂ ਫੇਰ ਆਂਦਾ, ਬਾਈ ਯਾਰ ਉਸਤਾਦ ਜੀ, ਮੈਂ ਕਹਿੰਦਾ ਸਰੀਰ ਜਿਹਾ ਟੁੱਟਿਆ ਪਿਆ, ਚਾਹ ਦੀ ਤਲਬ ਲੱਗੀ ਆ ਕਹਿੰਦਾ।
ਅੱਛਾ।
ਮੈਂ ਕਿਹਾ ਚੱਲ ਤੇਰਾ ਹੱਲ ਕਰਦੇ ਆ। ਮੈਂ ਨਾ ਲੰਮੀ ਨਿਗਾਹ ਮਾਰੀ, ਹੁਣ ਸਾਡੀ ਤਾਂ ਨਿਗਾਹ ਵੀ ਆਮ ਬੰਦਿਆਂ ਨਾਲੋਂ ਜ਼ਿਆਦਾ ਹੁੰਦੀ ਵਾ ਇਦਾਂ ਦੀ।
ਹਾਂ, ਨਹੀਂ ਫਿਰ ਖੋਜੀ ਆ ਨਾ।
ਹਾਂ, ਬੂਟੀ ਬਾਟੀ ਭਾਲਣੀ, ਦੂਰੋਂ ਵੇਖ ਲੈਣੀ ਟਿੱਬੇ ਤੋਂ ਵੀ ਉਹ ਬੂਟੀ ਦਾ ਰੰਗ ਹੈ ਜਾਂ ਇਹ ਜਾਂ ਨਾ, ਪੂਰੀ ਸਿਆਣ ਰੱਖੀ ਦੀ ਹੈ।
ਆ ਖੋਜੀ ਬਿਰਤੀ ਆ ਨੂੰ।
ਹਾਂ, ਮੈਂ ਨਿਗਾਹ ਮਾਰੀ ਟਿੱਲੇ ਤੇ ਇੱਕ ਤੇ ਕੋਈ ਭੇਡਾਂ ਬੱਕਰੀਆਂ ਲਈ ਫਿਰੇ।
ਅੱਛਾ।
ਬੱਕਰੀਆਂ ਚਾਰਦਾ ਫਿਰੇ, ਮੇਰੇ ਮਨ 'ਚ ਫੁਰਨਾ ਆਇਆ, ਮੈਂ ਕਿਹਾ ਲੈ ਵੀ ਬੱਕਰੀਆਂ ਵਾਲਿਆਂ ਕੋਲੇ ਚਾਹ ਦਾ ਰਾਸ਼ਨ ਪਾਣੀ ਜ਼ਰੂਰ ਹੁੰਦਾ, ਤੇ ਮੁੰਡੇ ਨੂੰ ਯਾਰ ਚਾਹ ਪਿਆਈਏ।
ਹੁੰਦਾ ਹੀ ਹੈ, ਹੁੰਦਾ ਹੀ ਹੈ ਉਹਨਾਂ ਕੋਲੇ।
ਹੁਣ ਉੱਥੇ ਕਿਹੜਾ ਹੋਟਲ ਆ ਬਾਈ, ਹਨਾ।
ਹਾਂ।
ਉਹ ਅਸੀਂ ਵੀ ਠੱਲਿਆ ਸਕੂਟਰ ਉੱਥੇ ਤੇ ਟਿੱਬੇ ਨੂੰ ਹੋ ਗਏ ਸਿੱਧੇ।
ਅੱਛਾ। ਠੀਕ ਹੈ।
ਥੋੜੀ ਜਿਹੀ ਵਾਟ ਮੈਂ ਕੋਸ਼ਿਸ਼ ਵੀ ਕੀਤੀ ਵੀ ਟਿੱਬੇ ਤੇ ਚੜ ਜੂਗਾ, ਪਰ ਸਕੂਟਰ ਥੋੜਾ ਜਿਹਾ ਮਰੇੜਾ ਸੀਗਾ, ਅਸੀਂ ਸੁੱਖ ਨਾਲ ਆਏ ਆ, ਭਾਰੇ ਸੀਗੇ ਦੋਵੇਂ, ਤੇ ਸਕੂਟਰ ਵੀ ਬਾਈ ਡਾਂਸ ਜਿਹਾ ਕਰਨ ਲੱਗ ਪਿਆ ਤੇ ਅਸੀਂ ਸਟੈਂਡ ਵੀ ਨਹੀਂ ਲਾਇਆ, ਉਵੇਂ ਹੀ ਖੜ ਗਿਆ ਟਿੱਬੇ 'ਚ, ਸਿੱਧਾ ਹੀ ਢਲਤਾ, ਖੋਬੀ ਨਾ ਗਿਆ, ਸਿੱਧਾ ਹੀ ਢਲਤਾ।
ਹਾਂ। ਹੂੰ। ਅੱਛਾ। ਹਾਂ।
ਮੈਂ ਕਿਹਾ ਇਹਦੇ ਨਾਲ ਬਾਅਦ ਚ ਨਿਬੜਾਂਗੇ, ਪਹਿਲਾਂ ਆਪਾਂ ਇਹਦਾ ਕੰਮ ਕਰੀਏ ਚਾਹ ਚੂ ਵਾਲਾ।
ਠੀਕ ਹੈ।
ਨਾਲੇ ਮੈਨੂੰ ਇਹ ਲਾਲਚ ਸੀਗਾ ਵੀ ਕੋਈ ਬੂਟੀ ਬਾਟੀ ਭਾਲ ਲਾਂਗੇ ਉੱਥੇ ਵੀ।
ਆਹ ਨਹੀਂ, ਫਿਰ ਉੱਥੇ ਇਹ ਹੁੰਦੀ ਆ ਨਾ ਰਾਜਸਥਾਨ ਦੇ ਵਿੱਚ ਜਿਹੜੀ ਰੂਹੀ ਬੀਆਬਾਨ ਆ, ਉਹਦੇ ਚ ਬੂਟੀਆਂ ਬਾਟੀਆਂ ਤਾਂ ਹੁੰਦੀਆਂ।
ਹਾਂ, ਬਹੁਤ ਤਰ੍ਹਾਂ ਦੀਆਂ ਬਈ ਇਹ ਡੇਂਗੂ ਦਾ ਜਿਹੜਾ ਇਲਾਜ ਆ ਉੱਥੋਂ ਰਾਜਸਥਾਨ ਚੋਂ ਹੀ ਆਪਾਂ ਖੋਜ ਕੀਤੀ ਆ।
ਉੱਥੋਂ ਹੀ ਨਿਕਲਦਾ।
ਹਾਂ, ਅਸੀਂ ਤੁਰੇ ਗਏ ਬਈ ਉੱਥੇ ਤੇ ਜਾਂ ਉਹਨਾਂ ਨੇ ਵੇਖ ਲਿਆ ਵੀ ਬੰਦੇ ਪੰਜਾਬੀ ਆ, ਪੰਜਾਬ ਚੋਂ ਆਏ ਲੱਗਦੇ ਆ ਨਾ, ਤੇ ਉਹਨੇ ਸਤਿ ਸ੍ਰੀ ਅਕਾਲ ਸਰਦਾਰ ਜੀ, ਸਤਿ ਸ੍ਰੀ ਅਕਾਲ।
ਅੱਛਾ।
ਉਹਨੇ ਜੀ ਆਓ ਜੀ, ਕਿਵੇਂ ਆ, ਬੱਕਰੀਆਂ ਵੇਖਣ ਆਏ ਆ? ਮੈਂ ਕਿਹਾ ਵੀ ਚਲੋ ਬੱਕਰੀਆਂ ਤਾਂ ਕੀ ਵੇਖਣੀਆਂ, ਬੱਕਰੀਆਂ ਤਾਂ ਉੱਧਰ ਵੀ ਹੈਗੀਆਂ ਸਾਡੇ ਵੀ, ਅਸੀਂ ਕਿਹੜਾ ਕੋਈ ਬੜਾ ਹੋਰ ਗ੍ਰਹਿ ਤੋਂ ਆਏ ਆ।
ਆ ਉੱਥੇ ਵੀ ਇੱਜੜ ਹੀ ਫਿਰਦੇ ਆ ਲੋਕ।
ਹਾਂ, ਵੀ ਉੱਥੇ ਵੀ ਥਾਂ ਥਾਂ ਇੱਜੜ ਹੈਗੇ ਆ। ਯਾਰ ਸਾਡੇ ਬੰਦੇ ਨੂੰ ਲੱਗੀ ਆ ਚਾਹ ਦੀ ਤਲਬ ਤੇ ਵੀ ਅਸੀਂ ਪੀਣੀ ਆ ਚਾਹ।
ਅੱਛਾ। ਠੀਕ ਹੈ।
ਉਹ ਆਂਹਦਾ ਜੀ ਚਾਹ ਤਾਂ ਤੁਹਾਨੂੰ ਬਣਾ ਦਈਏ, ਇੱਕ ਪ੍ਰੋਬਲਮ ਆ।
ਅੱਛਾ।
ਮੈਂ ਕਿਹਾ ਕੀ? ਉਹਦੇ ਵੀ ਇੱਥੇ ਨਾ ਜਿਵੇਂ ਹੁਣ ਟਿੱਬੇ ਆ, ਰੋਹੀ ਵੀ ਆ, ਬਾਣ ਆ, ਮਤਲਬ ਵੀ ਸਾਨੂੰ ਨਾ ਇਹ ਬੱਕਰੀ ਬਹੁਤ ਉੱਚੇ ਥਾਂ ਤੇ ਠੱਲ ਕੇ ਚੋਣੀ ਪੈਂਦੀ ਆ।
ਹਾਂ। ਕਿਉਂ ਬੱਕਰੀ ਕਿਉਂ ਉੱਚੇ ਥਾਂ ਠੱਲ ਕੇ ਜਾਣੀ ਪੈਂਦੀ?
ਪਤਾ ਹੀ ਨਹੀਂ, ਮੈਂ ਤਾਂ ਆਪ ਆਖਿਆ ਵੀ ਏਡਾ ਉੱਚਾ ਟਿੱਬਾ ਵੀ ਉੱਚੇ ਥਾਂ ਤੇ ਹੀ ਆ। ਉਹ ਆਏ ਨਹੀਂ ਆਂਦਾ, ਇਹ ਆਂਦਾ ਬਈ ਬੱਕਰੀ ਪੂਰੀ ਐ ਉੱਚੀ ਕਰਨੀ ਪੈਂਦੀ, ਫੇਰ ਚੋਣੀ ਪੈਂਦੀ ਆ।
ਆਹ ਗੱਲ ਹੋਈ ਆ। ਹੂੰ। ਅੱਛਾ।
ਤੇ ਉਹ ਤਾਂ ਬਈ ਉਦੋਂ ਸਾਨੂੰ ਬਾਅਦ ਚ ਪਤਾ ਲੱਗਿਆ, ਸਾਨੂੰ ਆਂਦਾ ਵੀ ਤੁਸੀਂ ਐਂ ਕਰੋ ਵੀ ਇੱਟਾਂ ਲਿਆਓ ਭਾਲ ਕੇ ਕਿ ਜੇ ਚਾਹ ਪੀਣੀ ਆ।
ਅੱਛਾ।
ਮੈਂ ਲਾਇਆ ਹਿਸਾਬ ਯਾਰ ਇੱਟਾਂ ਇੱਥੋਂ ਕਿੱਥੋਂ ਭਾਲਾਂਗੇ? ਫਿਰ ਵੀ ਮੈਂ ਤੇ ਚੇਲਾ ਵੀ ਤੁਰੇ ਗਏ, ਅਸੀਂ ਨਾ ਦੋ ਦੋ ਇੱਟਾਂ ਭਾਲ ਕੇ ਲਿਆਏ।
ਭਾਲ ਲਿਆਂਦੀਆਂ ਉੱਥੋਂ।
ਰੋਈ ਪਿਆ ਬਾਣ ਉੱਥੋਂ ਤੇ ਬੁਰਾ ਹਾਲ ਉੱਥੇ, ਜਿਵੇਂ ਉੱਥੇ ਤਾਂ ਦੋ ਘੰਟੇ ਬੰਦਾ ਐ ਕਰਕੇ ਕਿਤੇ ਬੈਠਾ ਰਵੇ ਤਾਂ ਪਤਾ ਹੀ ਉਦੋਂ ਲੱਗਦਾ ਵੀ ਪਤਾ ਨੀ ਲੱਗਦਾ ਇੱਧਰੋਂ ਆਇਆ ਕਿ ਉੱਧਰੋਂ ਆਇਆ, ਰਸਤੇ ਬਦਲ ਜਾਂਦੇ ਜੇ ਹਵਾ ਤੇਜ਼ ਚੱਲ ਪਏ ਤਾਂ।
ਆ ਉੱਥੇ ਤਾਂ ਉਹਦੇ, ਅਹ, ਹਵਾ ਨਾਲ ਟਿੱਬਾ ਵੀ ਲੱਗ ਜਾਂਦਾ ਬੰਦੇ ਦੇ ਨਾਲ, ਰੇਤਾ ਲੱਗ ਲਾ ਕੇ।
ਹਾਂ, ਲੈ ਐ ਬੰਦਾ ਜੇ ਬੈਠਾ ਤਾਂ ਟਿੱਬਾ ਹੀ ਲੱਗ ਜਾਂਦਾ, ਇੱਥੇ ਉੱਟਣ ਲੱਗੀ ਜਾਊਗਾ, ਜਾਂ ਇਹ ਮਿੱਟੀ ਨਿਕਲਣ ਲੱਗ ਜੇ, ਹੋ ਸਕਦਾ ਬੰਦਾ ਵੀਹ ਫੁੱਟ ਥੱਲੇ ਹੀ ਜਾ ਵੜੇ।
ਅੱਛਾ।
ਮਿੱਟੀ ਨਿਕਲਣ ਲੱਗ ਜੇ, ਮਿੱਟੀ ਜੁੜਨ ਲੱਗ ਜੇ ਤਾਂ ਟਿੱਬੇ ਲੱਗ ਜਾਣੇ।
ਫਿਰ ਤਾਂ ਮਸਾਂ ਹੀ ਬਚ ਕੇ ਆਏ ਆ ਉੱਥੋਂ।
ਉੱਥੇ ਤਾਂ ਬਈ ਜਾਂਦੇ ਰਹਿੰਦੇ ਆ, ਸਾਨੂੰ ਤਾਂ ਰਾਜਸਥਾਨ ਚ ਲਗਾ ਹੀ ਬਹੁਤ ਆ ਉੱਥੇ ਤਾਂ।
ਅੱਛਾ।
ਉੱਥੇ ਸਾਨੂੰ ਸੰਤ ਬਾਬਾ ਅਮਨਦੀਪ ਮਿਲ ਗਿਆ।
ਅੱਛਾ।
ਉੱਥੇ ਅਮਨਾ ਮੁੰਡਾ ਰਾਜਸਥਾਨ ਵਾਲਾ ਬੇਲੀ ਆਪਣਾ, ਤੇ ਉਹ ਮਿਲ ਗਿਆ, ਕਹਿੰਦਾ ਵੀ ਚਾਹ ਤਾਂ ਮੈਂ ਵੀ ਪੀਣੀ ਆ।
ਹਾਂ।
ਉਹ ਵੀ ਬੂਟੀ ਦਾ ਕੰਮ ਕਰਦਾ ਅਮਨ ਵੀ।
ਅੱਛਾ।
ਤੇ ਅਸੀਂ ਨਾ ਕਿਸੇ ਸਾਧੂ ਸੰਤ ਕੋਲੇ ਮਿਲੇ ਸੀ ਪਹਿਲਾਂ, ਪੁਰਾਤਨ ਸਮੇਂ ਦੀ ਗੱਲ ਆ, ਪੁਰਾਣੇ ਵੇਲਿਆਂ ਦੀ।
ਪੁਰਾਣੇ ਵੇਲਿਆਂ ਦੀ ਗੱਲ।
ਅਮਨ ਮੈਨੂੰ ਕਹਿੰਦਾ ਵੀ ਤੁਸੀਂ ਬੜੇ ਚਿਰ ਬਾਅਦ ਮਿਲੇ ਆ। ਮੈਂ ਕਿਹਾ ਵੀ ਆਪਾਂ ਚਾਹ ਆਖੀ ਇਹਨਾਂ ਨੂੰ ਤੇ ਚਾਹ ਤੂੰ ਵੀ ਪੀ ਕੇ ਚਾਈ। ਕਹਿੰਦਾ ਯਾਰ ਆਪਾਂ ਆਪਣੇ ਪਿੰਡ ਜਾਂਦੇ ਆ, ਪਿੰਡੋਂ ਉਹ ਵੀ ਸੌ ਦੋ ਸੌ ਕਿਲੋਮੀਟਰ ਪਾਸੇ ਫਿਰਦਾ ਸੀ।
ਅੱਛਾ।
ਤੇ ਮੈਨੂੰ ਆਂਹਦਾ ਵੀ ਉੱਥੇ ਚੱਲਦੇ ਆ। ਮੈਂ ਕਿਹਾ ਨਹੀਂ ਵੀ ਆਪਾਂ ਚਾਹ ਚੂ ਪੀ ਕੇ ਚੱਲਦੇ ਆ। ਅਸੀਂ ਦੋ ਦੋ ਇੱਟਾਂ ਫੜੀਆਂ ਹੱਥਾਂ 'ਚ ਬਈ, ਉੱਥੋਂ ਭਾਲ ਭੂਲ ਕੇ ਲਿਆਏ। ਬੱਕਰੀ ਵਾਲੇ ਨੂੰ ਕਿਹਾ ਲੈ ਬਈ ਇੱਟਾਂ।
ਅੱਛਾ।
ਦੋ ਤਿੰਨ ਘੰਟੇ ਲੱਗ ਗਏ ਸਾਨੂੰ ਇੱਟਾਂ ਭਾਲਣ ਤੇ ਹੀ।
ਇੱਟਾਂ ਦੇ ਉੱਤੇ ਬਹਿ ਕੇ ਚੋਣੀ ਹੋਣੇ।
ਬਹਿ ਕੇ ਕਾਹਨੂੰ, ਉਹ ਭਰਾਵਾ ਬੱਕਰੀ ਦੇ ਜਦੋਂ ਸਿਸਟਮ ਹੀ ਇਹੋ ਜਿਹਾ ਸੀ, ਜਦੋਂ ਪਿਛਲੇ ਪੈਰਾਂ 'ਤੇ ਇੱਟਾਂ ਰੱਖ ਕੇ ਉਹਨੇ ਉੱਤੋਂ ਥਣ ਖੋਲੇ, ਥਣ ਬੰਨੀ ਫਿਰਿਆ ਉੱਤੇ ਢੂਈ ਤੇ ਗੰਢ ਦੇ ਕੇ, ਉੱਤੇ ਉੱਤੇ ਝੋਲਾ ਚੜਾਇਆ, ਦਿਸੇ ਤਾਂ ਕੁਝ ਹੈ ਨਾ।
ਹਾਂ। ਹਾਂ। ਲੇਵਾ ਵੱਡਾ ਸੀ।
ਜਦੋਂ ਨੇ ਝੋਲਾ ਖੋਲਿਆ, ਨਾਲ ਹੀ ਥਣ ਖੋਲੇ ਤੇ ਐਂ ਡਿੱਗ ਪਏ ਥਣ ਪਾਸੇ, ਥਣ ਬਈ ਫੇਰ ਮਿੱਟ ਰੇਤੇ ਚ ਲੱਗ ਗਏ।
ਹਾਂ। ਅੱਛਾ, ਹਜੇ ਵੀ ਥੱਲੇ ਲੱਗਦੇ।
ਮੇਰੇ ਤੋਂ ਉਹਦੀ ਖੁੜਕ ਗਈ। ਮੈਂ ਕਿਹਾ ਹੁਣ ਫੇਰ ਕਹੂਗਾ ਇੱਟਾਂ ਲਿਆਓ।
ਹੂੰ। ਅੱਛਾ।
ਉਹੀ ਗੱਲ।
ਹਾਂ।
ਕਹਿੰਦਾ ਵੀ ਬਈ ਯਾਰ ਜੇ ਚਾਹ ਪੀਣੀ ਆ ਨਾ, ਦੋ ਦੋ ਇੱਟਾਂ ਹੋਰ ਲਿਆਓ ਭਾਲ ਕੇ।
ਅੱਛਾ।
ਮੈਂ ਅਮਨ ਨੂੰ ਆਖਿਆ ਚਾਹ ਦਾ ਪੰਗਾ ਹੀ ਲੈ ਲਿਆ, ਮੈਂ ਕਿਹਾ ਹੁਣ ਤਾਂ ਹੱਥ ਨੂੰ ਹੋ ਜੂਗਾ ਇੱਥੇ।
ਤਾਂ ਉਹ ਇੱਟਾਂ ਤੇ ਆਉਣੀਆਂ ਨਹੀਂ।
ਹਾਂ, ਉਹ ਫਿਰ ਵੀ ਏਰੀਆ ਉਹਦਾ ਸੀ। ਚੱਲ ਅਸੀਂ ਅੱਗੇ ਤਾਂ ਬਾਹਲਾ ਚਿਰ ਲਾਇਆ, ਮੁੜ ਕੇ ਉਹ ਵੀ ਨਾਲ ਜਾ ਵੜਿਆ। ਅਸੀਂ ਦੋ ਦੋ ਇੱਟਾਂ ਹੋਰ ਭਾਲ ਕੇ ਲਿਆਏ। ਉਹਨੇ ਉਹਨੇ ਬੱਸ ਜਿਵੇਂ ਕਾਊਂਟਰ ਚ ਲਾਉਂਦੇ ਬੱਕਰੀ ਲਾਈ, ਉਵੇਂ ਬੈਕ ਚੜਾਤੀ ਇੱਟਾਂ ਤੇ ਫਿਰ।
ਲੱਭ ਗਈਆਂ। ਅੱਛਾ।
ਤੇ ਇੰਨਾ ਇੰਨਾ ਹੀ ਥਾਂ ਰਹਿ ਗਿਆ ਬਾਈ ਥੱਲੇ, ਤੇ ਥਣ ਮੰਨ ਲਾ ਵੀ ਐ ਚਬਾਉਂਦੇ ਹੋ ਗਏ, ਚਬਾਉਂਦੇ ਹੋ ਗਏ, ਐਡੇ ਐਡੇ ਥਣ ਬੱਕਰੀ ਦੇ, ਐਡੇ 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 ਮੋਟੇ ਬਾਈ, ਐਡੇ ਐਡੇ ਮੋਟੇ ਥਣ।
ਠੀਕ ਹੈ। ਠੀਕ ਹੈ। ਵਾਹ ਜੀ ਵਾਹ। ਅੱਛਾ।
ਮੁੰਡੇ ਨੂੰ ਆਂਹਦਾ ਲਿਆ ਵੀ ਪਤੀਲੀ ਮਾਂਜ ਕੇ, ਪਿੱਤਲ ਦੀ ਪ- ਪਤੀਲੀ ਬਈ ਐ ਚਮਕਾਈ ਫਿਰੇ ਸ਼ੀਸ਼ੇ ਵਾਂਗੂ, ਐ ਲੱਗੇ ਜਿਵੇਂ ਸਿਉਣੇ ਦੀ ਹੁੰਦੀ ਹੈ।
ਅੱਛਾ।
ਰੱਖੀ ਉਹਨੇ ਪਤੀਲੀ ਥੱਲੇ, ਲੱਗ ਪਿਆ ਦੁੱਧ ਚੋਣ। ਅਸੀਂ ਵੇਖੀ ਗਏ ਵੀ ਹੁਣ ਵੀ ਹਟਿਆ, ਹੁਣ ਵੀ ਹਟਿਆ। ਉਹ ਦੂਜਾ ਅੱਗ ਬਾਲੀ ਬੈਠਾ ਕਾਲਾ, ਉਹਨਾਂ ਦਾ ਲਿਆ ਪਤੀਲੀ, ਉਹ ਇੱਕ ਹੀ ਭਾਂਡਾ ਉਹਨਾਂ ਕੋਲੇ, ਉਸੇ ਤੇ ਹੀ ਚਾਹ ਬਣਾਉਣੀ ਸੀਗੀ।
ਅੱਛਾ।
ਉਹਨਾਂ ਦਾ ਯਾਰ ਮੈਂ ਅੱਗ ਬਾਲੀ ਬੈਠਾ ਵੀ ਲਿਆ ਪਤੀਲੀ। ਉਹਨਾਂ ਦਾ ਹੁਣ ਪਸਮਾ ਹੀ ਇੰਨਾ ਆਇਆ ਖੜਾ, ਮੈਂ ਕਰਾਂ ਕੀ?
ਆ ਹੁਣ ਵਿੱਚ ਤਾਂ ਛੱਡੀ ਨਹੀਂ ਜਾਂਦੀ।
ਹੁਣ ਵਿੱਚ ਬਾਈ ਕਿਵੇਂ ਛੱਡ ਦੇਊਗਾ ਯਾਰ, ਜਦੋਂ ਪਸਮਾ ਹੀ ਆ ਗਿਆ ਬੱਕਰੀ ਤੇ।
ਹਾਂ, ਪਸਮਾ ਆ ਗਿਆ ਬਿਲਕੁਲ।
ਤੇ ਉਹ ਚੋਈ ਗਿਆ, ਚੋਈ ਗਿਆ ਬਾਈ, ਤੂੰ ਯਕੀਨ ਮੰਨੀ ਬਿਆਲੀ ਕਿਲੋ ਤੇ ਤਿੰਨ ਲੀਟਰ ਦੋ ਛਟਾਕਾ ਦੁੱਧ ਹੋਇਆ।
ਹੂੰ। ਹੂੰ। ਅੱਛਾ।
ਹਾਂ, ਬੱਕ- ਬੱਕਰੀ ਨੇ ਮੈਂ ਨਾ ਹਜੇ ਤਾਂ ਬਈ ਉਹਨੇ ਵਿੱਚ ਛੱਡਤਾ ਪੰਜ ਸੱਤ ਲੀਟਰ।
ਇੰਨਾ ਦੁੱਧ? ਅੱਛਾ, ਪੰਜਾਹ ਕਿਲੋ ਤੋਂ ਉੱਤੇ ਹੋਊਗਾ।
ਹਾਂ, ਉਹ ਆਂਹਦਾ ਮੇਮਣੇ ਵਾਸਤੇ ਛੱਡ ਛੱਡਤਾ ਆਂਹਦਾ, ਮੇਮਣੇ ਵੀ ਪਾਲਣੇ ਆ।
ਠੀਕ ਆ, ਮੇਮਣੇ ਹੀ ਪਾਲਣੇ ਆ ਫਿਰ।
ਤੇ ਜਦੋਂ ਬੱਕਰੀ ਨੇ ਬਈ ਦੁੱਧ ਦੁੱਧ ਚੋਣ ਤੋਂ ਬਾਅਦ ਜਦੋਂ ਬੱਕਰੀ ਆ ਪਾਸੇ ਛੱਡੀ ਉਹਨੇ, ਥਣ ਫੇਰ ਬੰਨ ਤੇ ਢਿੱਲੇ ਜਿਹੇ ਹੋ ਗਏ। ਜਦੋਂ ਫੇਰ ਬੰਨ ਤੇ ਬੱਕਰੀ ਨੇ ਜਦੋਂ ਮੀਂਗਣਾ ਕੀਤੀਆਂ, ਦੋ ਬੱਠਲਾਂ ਮੀਂਗਣਾ ਦੀਆਂ ਕੀਤੀਆਂ ਬੱਕਰੀ ਨੇ।
ਹਾਂ। ਅੱਛਾ।
ਹਾਂ, ਇੰਨੀ ਖੁਰਾਕ ਉਹਦੀ, ਤੇ ਦੁੱਧ ਵੀ ਖੁਰਾਕ ਦੇ ਸਿਰ ਤੇ ਹੀ ਮਿਲਣਾ ਨਾ।
ਦੁੱਧ ਵੀ ਖੁਰਾਕ ਦੇ ਸਿਰ ਤੇ।
ਖੁਰਾਕ ਦਾ ਮੈਨੂੰ ਉਦੋਂ ਹੀ ਪਤਾ ਲੱਗ ਗਿਆ ਜਦੋਂ ਜਦੋਂ ਉਹਨੇ ਮੀਂਗਣਾ ਕੀਤੀਆਂ ਨਾ, ਦੋ ਬੱਠਲਾਂ ਜਿੰਨਾ ਢੇਰ ਲਾਤਾ ਬੱਕਰੀ ਨੇ।
ਹਾਂ। ਠੀਕ ਹੈ।
ਤੇ ਬਾਕੀ ਵੀ ਜਾਨਵਰ ਉਹਦੇ ਵਧੀਆ ਸੀਗੇ। ਉਹਨੇ ਚਾਹ ਚੂ ਬਣਾਈ, ਚਾਹ ਸਾਨੂੰ ਪਾਤੀ ਬਈ ਉਹਨੇ ਕੱਪਾਂ 'ਚ, ਚਾਹ ਕੱਪਾਂ 'ਚ ਪਾਤੀ ਸਾਨੂੰ।
ਅੱਛਾ।
ਤੇ ਬਈ ਉਹ ਜੀ ਚਾਹ ਨਾ ਤਾਂ ਆਪਾਂ ਕਦੇ ਪੀਤੀ ਆ ਤੇ ਨਾ ਹੀ ਪੀਣੀ ਆ।
ਤੇ ਨਾ ਹੀ ਪੀਣੀ ਹੈ।
ਉਧਰ ਗਿਆ ਤੋਂ ਬਾਬਾ ਮਿਲ ਜੇ ਫੇਰ ਰਾਜਸਥਾਨ ਦੇ ਵਿੱਚ। ਚਾਹ ਚੂ ਪੀ ਕੇ ਅਸੀਂ ਤੇ ਪਾਸੇ ਹੋ ਕੇ ਰਾਇ ਕੀਤੀ, ਮੈਂ ਕਿਹਾ ਯਾਰ ਦੁੱਧ ਬੜਾ ਕਾਮਯਾਬ ਹੈ ਇਹਦਾ, ਤੇ ਬੱਕਰੀਆਂ ਵਾਲੇ ਨਾਲ ਗੱਲ ਕੀਤੀ ਜਾਵੇ ਵੀ ਆਪਣੇ ਜਿਵੇਂ ਹੁਣ ਉਹ ਡੇਂਗੂ ਦੇ ਬਾਰੇ ਗੱਲ ਚੱਲ ਪਈ ਮੇਰੇ ਦਿਮਾਗ 'ਚ, ਵੈਦ ਤਾਂ ਆਪਾਂ ਪਹਿਲਾਂ ਹੀ ਸੀਗੇ ਡੇਂਗੂ ਦੇ।
ਹੂੰ। ਹਾਂ। ਔਰ ਔਰ ਡੇਂਗੂ ਦੇ ਮਰੀਜ਼ ਵੀ ਬਾਹਲੇ ਸੀ ਨਾ।
ਬਈ ਬੱਕਰੀ ਦਾ ਦੁੱਧ ਜਿਹੜਾ ਡੇਂਗੂ ਦੇ ਮਰੀਜ਼ ਨੂੰ ਤਾਂ ਉਹ ਬਹੁਤ ਵਧੀਆ ਚੀਜ਼ ਹੈ, ਟੌਨਕ ਹੀ ਇੱਕ।
ਟੌਨਕ ਹੀ ਆ, ਟੌਨਕ ਹੀ ਆ।
ਮੈਂ ਉਹਨੂੰ ਕਿਹਾ ਵੀ ਆਉਂ ਆ ਵੀ ਸਾਨੂੰ ਦੁੱਧ ਚਾਹੀਦਾ। ਉਹ ਆਂਹਦਾ ਇੱਥੇ ਲਿਜਾਓਗੇ ਕਾਹਦੇ 'ਚ ਵੀ ਵੀ ਇੰਨੀ ਦੂਰ ਜਾਣਾ।
ਅੱਛਾ।
ਮੈਂ ਕਿਹਾ ਜਿਹੜਾ ਤੇਰੇ ਬੱਕਰੀ ਦਾ ਦੁੱਧ ਆ ਨਾ, ਜਿਵੇਂ ਇੱਥੇ ਜੰਗਲੀ ਜੜੀ ਬੂਟੀਆਂ ਖਾਂਦੀ ਆ, ਸਾਨੂੰ ਜੜੀ ਬੂਟੀਆਂ ਪੱਟਣ ਦੀ ਲੋੜ ਹੀ ਨਹੀਂ।
ਹਾਂ।
ਮੈਂ ਅਮਨ ਨਾਲ ਰਾਇ ਕਰ ਲਈ ਉਦੋਂ ਹੀ ਵੀ ਸਾਨੂੰ ਤਾਂ ਸਿੱਧਾ ਦੁੱਧ ਹੀ ਦੇ ਦੇ।
ਲੋੜ ਹੀ ਨਹੀਂ। ਦੁੱਧ ਹੀ ਦੇ ਦੇ, ਹਾਂ।
ਉਹ ਆਂਹਦਾ ਜੀ ਦੁੱਧ ਲਿਜਾਓਗੇ ਕਾਹਦੇ ਤੇ?
ਅੱਛਾ।
ਅਮਨਾਂ ਦੇ ਯਾਰ ਇਹ ਗੱਲਾਂ ਛੱਡ ਤੂੰ ਤੇ ਦੂਜੀ ਬੱਕਰੀ ਫੜ ਤੇ ਚੋ ਦੇ ਸਾਨੂੰ।
ਅੱਛਾ।
ਉਹ ਆਂਹਦਾ ਦੂਜੀ ਤੇ ਲੋੜ ਹੀ ਨਹੀਂ, ਆਂਹਦਾ ਆਪਾਂ ਨੂੰ, ਆਂਹਦਾ ਪੰਦਰਾਂ ਵੀਹ ਮਿੰਟ ਹੋ ਗਏ, ਇਹਨੇ ਹੀ ਓਨਾ ਹੋਰ ਦੇ ਦੇਣਾ, ਓਨਾ ਹੀ ਹੋਰ ਦੇ ਦੇਣਾ ਆਂਹਦਾ।
ਉਹਨਾਂ ਉਹਨਾਂ ਨੇ ਹੋਰ ਦੇ ਦੇਣਾ।
ਉਹ ਬੱਕਰੀ ਉਹਨੇ ਉਵੇਂ ਲਾਈ ਕਾਊਂਟਰ ਤੇ ਤੇ ਭਰਤੀ ਪਤੀਲੀ ਬਈ, ਫੇਰ ਪਤੀਲੀ ਭਰਤੀ, ਉਹੀ ਗੱਲ, ਬਿਆਲੀ ਕਿਲੋ ਦੁੱਧ, ਬਿਆਲੀ ਤੋਂ ਉੱਤੇ ਹੀ, ਦੋ ਤਿੰਨ ਲੀਟਰ ਉੱਤੇ, ਥੋੜਾ ਜਿਹਾ ਘਟ ਗਈ।
ਫਿਰ ਪਤੀਲੀ ਭਰਤੀ। ਅੱਛਾ। ਹਾਂ।
ਮੈਨੂੰ ਅਮਨਾ ਦਾ ਵੀ ਹੁਣ ਕਿਵੇਂ ਕਰੀਏ, ਹੁਣ ਪਤੀਲੀ ਤਾਂ ਇਹਨਾਂ ਨੇ ਦੇਣੀ ਨਹੀਂ ਆਪਾਂ ਨੂੰ, ਐਡੇ ਕੁ ਸੀਗੀ ਪਤੀਲੀ।
ਅੱਛਾ। ਹਾਂ ਹਾਂ।
ਤੇ ਕਹਿੰਦਾ ਵੀ ਹੁਣ ਮੈਂ ਉਹਨੂੰ ਪਾਸੇ ਕਰਕੇ ਸਮਝਾਇਆ, ਮੈਂ ਕਿਹਾ ਲੱਕੜਾਂ ਲਿਆਓ ਤੁਸੀਂ ਦੋ ਜਣੇ।
ਹੂੰ।
ਉਹ ਦੋ ਜਣੇ ਲੱਕੜਾਂ ਲੈ ਜਾਵੜੇ ਸੀ, ਪਤੀਲੀ ਫਿਰ ਚੁੱਲ੍ਹੇ ਤੇ ਰੱਖਤੀ।
ਅੱਛਾ, ਉਹਨਾਂ ਇੱਟਾਂ ਦੇ ਚੁੱਲ੍ਹਾ ਬਣਾ ਲਿਆ ਹੋਊਗਾ।
ਹਾਂ ਹਾਂ, ਉਹਨਾਂ ਇੱਟਾਂ ਦੇ ਚੁੱਲ੍ਹੇ ਵੀ ਇੱਟਾਂ ਵਿਹਲੀਆਂ ਹੋ ਗਈਆਂ, ਚੁੱਲ੍ਹਾ ਬਣਾ ਲਿਆ।
ਅੱਛਾ।
ਲੱਗੇ ਅੱਗ ਡਾਉਣ ਬਈ, ਉਹ ਝਾਕੇ ਬੱਕਰੀਆਂ ਵਾਲਾ ਵੀ ਇਹ ਕਰੀ ਕੀ ਜਾਂਦੇ, ਅਸੀਂ ਤਾਂ ਵੀ ਖੋਇਆ ਮਾਰ ਲਿਆ ਉਹਦਾ, ਦੁੱਧ ਦਾ ਖੋਇਆ ਮਾਰ ਲਿਆ।
ਹੂੰ। ਅੱਛਾ। ਦੁੱਧ ਦਾ।
ਖੋਇਆ ਮਾਰਨ ਤੋਂ ਬਾਅਦ ਅਮਨ ਨੂੰ ਲੱਗਿਆ ਕਿਤੇ ਵੀ ਹੁਣ ਖੋਇਆ ਮਾਰ ਕੇ ਤੇ ਵੈਦ ਕਹੂਗਾ ਵੀ ਆਪਾਂ ਖੋਇਆ ਲੈ ਜਾਂਦੇ ਇੱਥੇ।
ਹੂੰ।
ਆਪਣੇ ਕੋਲ ਹੋਰ ਜੜੀਆਂ ਬੂਟੀਆਂ ਸੀਗੀਆਂ, ਉਹਦੇ ਵਿੱਚ ਮਿਲਾ ਕੇ ਦੁੱਧ ਦਾ ਪਾਊਡਰ ਬਣਾ ਲਿਆ।
ਅੱਛਾ।
ਆ ਜਿਵੇਂ ਐਵਰੀ ਡੇ ਦਾ ਆਉਂਦਾ ਸੁੱਕਾ ਦੁੱਧ, ਉਹਨਾਂ ਦਾ ਪਾਊਡਰ ਬਣਾ ਕੇ ਉਹਨਾਂ 'ਚ ਜਿੰਨੀਆਂ ਹੋਰ ਜੜੀ ਬੂਟੀਆਂ ਪੈਂਦੀਆਂ ਸੀਗੀਆਂ ਉਹਦੇ ਵਿੱਚ ਮਿਲਾ ਕੇ ਦਵਾਈ ਤਿਆਰ ਕਰਕੇ ਡੇਂਗੂ ਵਾਲੇ ਮਰੀਜ਼ਾਂ ਤੇ ਪਰਖ ਲਈ ਆ।
ਪਾਊਡਰ ਬਣਾ ਲਿਆ। ਠੀਕ ਹੈ। ਅੱਛਾ। ਹੂੰ।
ਉਹ ਇੰਨਾ ਨਾ ਚੱਲਿਆ, ਲਾਈਨਾਂ ਲੱਗੀਆਂ ਰਹਿੰਦੀਆਂ।
ਠੀਕ ਹੈ।
ਹੁਣ ਵਿੱਚੋਂ ਦੀ ਆਪ ਨੂੰ ਰੋਟੀ ਖਾਣ ਦਾ ਟਾਈਮ ਨਹੀਂ ਲੱਗਦਾ, ਬਚ ਬਚਾ ਕੇ ਤੇਰੇ ਕੋਲੇ ਆਇਆ ਤੇ ਆ ਤੇਰੇ ਮਗਰੇ ਫੋਨ ਆਈ ਜਾਂਦੇ ਮਰੀਜ਼ਾਂ ਦੇ।
ਅੱਛਾ, ਪਾਊਡਰ ਫਿਰ ਉਹ ਤੁਸੀਂ ਇੱਕ ਇੱਕ ਚਮਚਾ ਦੇਈ ਜਾਂਦੇ ਆ?
ਨਾ ਨਾ, ਚਮਚਾ ਨਹੀਂ, ਗੋਲੀਆਂ ਵ- ਗੋਲੀਆਂ ਵੱਟੀ ਦੀਆਂ, ਵਿੱਚ ਹੋਰ ਵੀ ਦਵਾਈਆਂ ਪੈਂਦੀਆਂ।
ਹਾਂ। ਅੱਛਾ, ਗੋਲੀਆਂ ਵੱਟ ਲਈਆਂ ਉਹਦੀਆਂ।
ਗੋਲੀਆਂ ਗੋਲੀਆਂ ਵੱਟੀਆਂ, ਹਾਂ ਗੋਲੀਆਂ ਵੱਟੀਆਂ।
ਠੀਕ ਹੈ।
ਉਹਦਾ ਜੇ ਦੋ ਗੋਲੀਆਂ ਬੰਦਾ ਲੈ ਲੇ ਨਾ ਤੇ ਉਹਦਾ ਮੈਨੂੰ ਲੱਗਦਾ ਵੀ ਦੋ ਤਿੰਨ ਲੱਖ ਸੈੱਲ ਤੋਂ ਵੀ ਉੱਤੇ ਹੀ ਹੋ ਜਾਂਦੇ ਦੋ ਗੋਲੀਆਂ ਨਾਲ।
ਠੀਕ ਹੈ। ਅੱਛਾ, ਮਤਲਬ ਡੇਂਗੂ ਦਾ ਖਤਰਾ ਟਲ ਜਾਂਦਾ।
ਹਾਂ, ਇੱਕ ਗੋਲੀ ਜਦੋਂ ਪਹਿਲੇ ਦਿਨ ਲੈ ਲਈ ਨਾ, ਨੀਂਦ ਹੀ ਨਹੀਂ ਆਉਣੀ, ਸੈੱਲ ਹੀ ਇੰਨੇ ਵਧੀ ਜਾਂਦੇ ਆ, ਕੱਦ ਵੀ ਵੱਧ ਜਾਂਦਾ ਇੰਨਾ ਸਾਰਾ ਬੰਦੇ ਦਾ, ਤਾਕਤ ਹੀ ਇੰਨੀ ਬਈ।
ਅੱਛਾ। ਕੱਦ ਵੀ ਵੱਧ ਜਾਂਦਾ।
ਆਪਣੇ ਵਾਲੀਆਂ ਬੱਕਰੀਆਂ ਤਾਂ ਇੱਥੇ ਕੋ ਜੜੀਆਂ ਬੂਟੀਆਂ ਖਾਂਦੀਆਂ ਨਹੀਂ,
ਨਹੀਂ ਵੀ ਇਹ ਤਾਂ ਫਿਰ ਪੁੰਨ ਦਾ ਕੰਮ ਹੀ ਆ।
ਇਹਦਾ ਨਿੰਮਾ ਛੰਗ ਛੰਗ ਖਵਾਈ ਜਾਂਦੇ।
ਨਹੀਂ, ਇਹਦਾ ਪੁੰਨ ਦਾ ਕੰਮ ਹੀ ਆ।
ਪੁੰਨ ਦਾ ਨਹੀਂ, ਪੈਸੇ ਵੀ ਲਈਦੇ ਆ।
ਨਹੀਂ, ਪੈਸੇ ਤਾਂ ਚਲੋ ਬਣਦੇ ਹੀ ਬਣਦੇ ਆ।
ਹਾਂ, ਪੈਸੇ ਵੀ ਲਈਦੇ ਆ, ਪੁ- ਪੁੰਨ ਵੀ ਆ।
ਵੈਸੇ ਵੀ ਜਦੋਂ ਕਿਸੇ ਦੀ ਜਾਨ ਬਚ ਜੇ, ਜੇ ਕੋਈ ਹੁਣ ਡੀਐਮਸੀ ਜਾਂਦਾ, ਉੱਥੇ ਲੱਖਾਂ ਰੁਪਈਆ ਲੱਗਦੇ ਉਹਦੇ।
ਹਾਂ ਹਾਂ, ਨਾ ਨਾ, ਬਾਕੀ ਕੋਈ ਫੋੜਾ ਫਿੰਸੀ ਹੋਵੇ ਕਿਸੇ ਦੇ, ਕਿਸੇ ਦਾ ਕੋਈ ਵੀ, ਸਾਰੇ ਇਲਾਜ ਹੈਗੇ ਆਪਣੇ ਕੋਲੇ ਬਾਈ।
ਜੜੀ ਬੂਟੀ ਸਾਰੀ ਰਾਜਸਥਾਨ ਚੋਂ ਹੀ ਆਉਂਦੀ ਆ ਆਪਣੇ ਕੋਲੇ।
ਤੇ ਬੱਕਰੀ ਮੀਂਗਣਾ ਤਾਂ ਨਹੀਂ ਦੇਈ ਜਾਂਦੇ ਕਿਤੇ?
ਨਹੀਂ ਨਹੀਂ ਯਾਰ, ਉਹ ਮੀਂਗਣਾ ਵਰਗੀਆਂ ਲੱਗਦੀਆਂ, ਵੱਟੀਆਂ ਮੈਂ ਉਹ ਵੇਖੀਆਂ ਹੋਣੀਆਂ ਨਾ, ਉਹ ਮੀਂਗਣਾ ਵਰਗੀਆਂ।
ਅੱਛਾ, ਲੱਗਦੀਆਂ। ਅੱਛਾ, ਹਾਂ
ਉਹ ਪਤਾ ਗੱਲ ਕੀ ਹੈ ਬਈ, ਇਹ ਜਿਹੜਾ ਸਾਡਾ ਨਾ ਸਿਸਟਮ ਇਦਾਂ ਦਾ, ਉਹ ਜਦੋਂ ਉਹਨੂੰ ਸੁਕਾਉਣਾ ਪੈਂਦਾ, ਜਦੋਂ ਮੀਂਗਣਾ ਵੱਟ ਲੈਨੇ ਨਾ, ਉਹ ਫਿਰ ਧੁੱਪ ਨਾਲ ਥੋੜਾ ਜਿਹਾ ਡਿਸਕਲਰ ਹੋ ਜਾਂਦੀਆਂ, ਰੰਗ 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 ਕਾਲੋ ਜਾਂਦੀਆਂ।
ਹਾਂ। ਅੱਛਾ, ਠੀਕ ਆ, ਕਲਾਉ ਚ ਆ ਜਾਂਦੀ ਆ।
ਜੇ ਮੀਂਗਣ ਰੱਖ ਦੇਗਾ ਕੋਲੇ ਤੇ ਜਾਂ ਸਾਡੀ ਦਵਾਈ ਰੱਖ ਦੇਗਾ, ਇੱਕੋ ਚੀਜ਼ ਆ, ਸਾਨੂੰ ਪਰਖਾ, ਅਸੀਂ ਦੱਸ ਦਾਂਗੇ ਵੀ ਆਹ ਸਾਡੀ ਦਵਾਈ ਆ ਤੇ ਆਹ ਮੀਂਗਣ, ਤੇ ਮਰੀਜ਼ ਨੂੰ ਨਹੀਂ ਪਤਾ ਲੱਗਣਾ।
ਹੂੰ। ਇੱਕੋ ਚੀਜ਼ ਹੀ ਆ ਉਹ। ਠੀਕ ਆ। ਠੀਕ ਆ। ਚਲੋ ਫਿਰ ਤਾਂ ਵੀ ਤੁਹਾਨੂੰ ਹੁਣ ਫੋਨ ਆਇਆ ਸੀਗਾ ਤੇ ਤੁਸੀਂ ਜਾ ਕੇ ਦਿਓ ਦਵਾਈ ਹਨਾ, ਮਰੀਜ਼ ਵੀ ਬੈਠੇ ਹੋਣਗੇ।
ਦਵਾਈ ਤਾਂ ਦੇ ਦਿੰਨੇ ਆ, ਮਸਾਂ ਦਾ ਟਾਈਮ ਕੱਢੀ ਦਾ ਯਾਰ ਗੱਲਾਂ ਬਾਤਾਂ ਮਾਰਨ ਵਾਸਤੇ।
ਨਹੀਂ, ਫਿਰ ਹੁਣ ਜਿਹੜੇ ਹੈਗੇ ਆ ਮਰੀਜ਼ ਬੈਠੇ ਆ ਨਾ, ਤੇ ਤੁਸੀਂ ਉਹਨਾਂ ਨੂੰ
ਹਾਂ, ਮਰੀਜ਼ ਬਈ ਮੇਰੇ ਕੋਲ ਤਾਂ ਬਹੁਤ ਦੂਰੋਂ ਦੂਰੋਂ ਆਉਂਦੇ ਮਰੀਜ਼, ਦਵਾਈ ਦਿੰਨੇ ਜਾ ਕੇ ਬਾਈ ਆਪਾਂ।
ਦਿਓ ਫਿਰ ਦਵਾਈ ਉਹਨਾਂ ਨੂੰ ਹਨਾ। ਹਾਂ, ਤੇ ਉਹਨਾਂ ਨੂੰ ਦਿਓ ਦਵਾਈ।
ਹਾਂ, ਦਿੰਨੇ ਦਿੰਨੇ ਦਵਾਈ ਜਾ ਕੇ ਦਿੰਨੇ ਆ, ਤੋਰਦੇ ਆ ਟਾਈਮ ਨਾਲ।
ਹੂੰ।
ਕਈ ਵਾਰੀ ਅੱਧੀ ਰਾਤ ਨੂੰ ਆ ਜਾਂਦੇ ਕਈ ਦੁੱਖਾਂ ਤਕਲੀਫਾਂ ਵਾਲੇ ਸਾਰੇ, ਇਉਂ ਕਰਕੇ ਵੀ ਦਵਾਈ ਆਪਣੀ ਬਹੁਤ ਦੂਰ ਤੱਕ ਮਸ਼ਹੂਰ ਆ।
ਚਲੋ
ਤੇ ਮੀਂਗਣਾ ਨਾ ਕਹੀਂ ਮੇਰਾ ਬਾਈ ਦਾ ਮਗਰ ਮੀਂਗਣਾ ਵਰਗੀ ਲੱਗਦੀ ਆ, ਐ ਮੀਂਗਣਾ ਨਾਲ ਵੀ ਕਦੇ ਆਰਾਮ ਆਏ ਕਿਸੇ ਨੂੰ?
ਠੀਕ ਹੈ। ਨਹੀਂ, ਇਹ ਤਾਂ ਹੈ ਖੈਰ।
ਮੀਂਗਣ ਨਾਲ ਆਰਾਮ ਨਹੀਂ ਆਉਂਦਾ, ਉਹ ਤਾਂ ਨੁਕਸ ਹੀ ਆ ਸਾਡੇ।
ਹਾਂ। ਚਲੋ ਠੀਕ ਆ ਫਿਰ ਵੈਦ ਸਾਹਿਬ, ਧੰਨਵਾਦ ਜੀ, ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ ਜੀ।
ਠੀਕ ਹੈ ਜੀ।
ਚਲੋ ਫਿਰ।